ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਵੇਖਣ ਚੱਲੇ ਹਾਂ ਇੱਕ camper van, perfect camper van ਗੱਡੀ, ਤੇ ਇਹ ਗੱਡੀ ਆਪਾਂ ਬਠਿੰਡਾ ਦੇ ਸਾਰੇ ਸ਼ੋਰੂਮਾਂ 'ਚ ਚੈੱਕ ਕਰਾਂਗੇ। ਤੇ ਆਜੋ ਪਹਿਲਾਂ ਚੱਲਦੇ ਹਾਂ ਆਪਾਂ, ਪਹਿਲਾਂ ਵੇਖੀ ਆਪਾਂ ਟਾਟਾ ਦੀ ਇੱਕ ਮੈਜਿਕ ਵੈਨ ਟਾਈਪ ਗੱਡੀ। ਇਸ ਗੱਡੀ ਦੇ ਬਾਰੇ ਤੁਸੀਂ ਆਪਣੇ ਵਿਚਾਰ ਦੱਸੋ, ਕਿਉਂਕਿ ਆਪਾਂ ਇੱਕ camper van ਖਰੀਦਣ ਦੇ ਚਾਹਵਾਨ ਹਾਂ ਜਿਹਦੇ ਵਿੱਚ ਪ੍ਰੋਪਰ ਵਧੀਆ ਤਰੀਕੇ ਨਾਲ ਵਾਸ਼ਰੂਮ, ਕਿਚਨ ਤੇ ਬੈੱਡ ਲੱਗ ਸਕੇ ਤੇ ਸਾਰੀ ਗੱਡੀ ਪੂਰੀ ਘੈਂਟ ਗੱਡੀ ਕਹਿਣ ਤੋਂ ਭਾਵ ਬਣ ਜੇ, ਕਿਉਂਕਿ ਆਪਾਂ ਪਹਿਲਾਂ ਮੋਟਰਸਾਈਕਲ 'ਤੇ ਟਰੈਵਲਰ ਕਰਦੇ ਹਾਂ ਅਤੇ ਹੁਣ ਆਪਣਾ ਵਿਚਾਰ ਹੈ ਵੀ ਇੱਕ ਟਰੈਵਲ ਵੈਨ ਬਣਾ ਲਈਏ ਅਤੇ ਫੈਮਿਲੀ ਦੇ ਨਾਲ ਵੀ ਘੁੰਮਣ ਜਾਈਏ, ਕਿਉਂਕਿ ਲਾਈਫ ਬਹੁਤ ਛੋਟੀ ਹੈ ਅਤੇ ਇਸ ਲਈ ਇਸ ਦਾ ਪੂਰਾ ਆਨੰਦ ਲੈਣਾ ਆਪਣਾ ਇੱਕ ਮੂਲ ਜਿਹੜਾ ਹੈਗਾ ਮਕਸਦ ਹੈ। ਅਤੇ ਦੋਸਤੋ, ਤੁਹਾਡੀ ਸਲਾਹ ਦੀ ਬਹੁਤ ਸਖਤ ਜ਼ਰੂਰਤ ਹੈ, ਤੁਸੀਂ ਬਿਲਕੁਲ ਮੈਨੂੰ ਖੁੱਲ੍ਹ ਕੇ ਸਲਾਹ ਦੇ ਸਕਦੇ ਹੋ। ਇਸ ਗੱਡੀ ਦੇ ਵਿੱਚ ਸੀ ਐਨ ਜੀ ਅਤੇ ਪੈਟਰੋਲ ਦੋਵੇਂ ਜਿਹੜੇ ਵੇਰੀਐਂਟ ਆਉਂਦੇ ਆ ਅਤੇ ਕਾਫੀ ਵਧੀਆ ਗੱਡੀ ਹੈ ਜਿਹੜੀ ਮੈਜਿਕ ਟਾਟਾ ਦੀ। ਅਤੇ ਇਸੇ ਕੰਪਨੀ ਟਾਟਾ ਦੀ ਇੱਕ ਹੋਰ ਇੰਟਰਾ ਗੱਡੀ ਨਵੀਂ ਲਾਂਚ ਹੋਈ ਹੈ। ਇਹ ਗੱਡੀ ਵੀ ਕਾਫੀ ਵਧੀਆ ਅਤੇ ਫੋਰ ਬਾਈ ਫੋਰ ਵੀ ਹੈ। ਕਾਫੀ ਖੁੱਲ੍ਹੀ ਇਹਦੀ ਲੈਂਥ ਹੈ, ਬਾਰਾਂ ਅਤੇ ਪੰਦਰਾਂ ਵੇਰੀਐਂਟ ਦੇ ਵਿੱਚ ਆਉਂਦੀ ਹੈ। ਇੰਜਨ ਦਾ ਅਤੇ ਇਹਦੀ ਸਾਈਜ਼ ਦਾ ਫਰਕ ਹੈ। ਇਸ ਗੱਡੀ ਬਾਰੇ ਵੀ ਤੁਹਾਡੇ ਰਾਏ ਦੀ ਜ਼ਰੂਰਤ ਹੈ, ਕਿਉਂਕਿ ਆਪਾਂ ਪੂਰੀ ਇਨਕੁਆਇਰੀ ਕਰਕੇ ਅਤੇ ਕੁਛ ਜਿਹੜੀਆਂ camper van ਵੇਖ ਕੇ ਫੇਰ ਹੀ ਆਪਾਂ ਕੋਈ ਫੈਸਲਾ ਲਵਾਂਗੇ। ਅਤੇ ਹੁਣ ਵਾਰੀ ਆਉਂਦੀ ਹੈ ਫੇਮਸ ਗੱਡੀ ਮਹਿੰਦਰਾ ਦੀ ਥਾਰ, ਜਿਹੜੀ ਫਾਈਵ ਡੋਰ ਨਵੀਂ ਲਾਂਚ ਹੋਈ ਹੈ, ਪਰ ਇਹਦੀ ਬੁਕਿੰਗ ਕਹਿੰਦੇ ਡੇਢ ਸਾਲ ਦੀ ਵੇਟਿੰਗ। ਕਿਆ ਬਾਤ ਹੈ ਯਾਰ, ਵੀ ਡੇਢ ਸਾਲ ਦੇ ਵਿੱਚ ਤਾਂ ਨਵੀਆਂ ਗੱਡੀਆਂ ਪਤਾ ਨਹੀਂ ਕਿੰਨੀਆਂ ਕੁ ਆ ਜਾਣਗੀਆਂ ਅਤੇ ਬੰਦੇ ਦਾ ਮਾਇੰਡ ਚੇਂਜ ਹੋ ਸਕਦਾ। ਇਸ ਲਈ ਇਹ ਗੱਡੀ ਇੰਨਾ ਚਿਰ ਵੇਟ ਕਰਨੀ ਆਪਣੇ ਲਈ ਸੰਭਵ ਨਹੀਂ, ਪਰ ਗੱਡੀ ਮੇਰੇ ਮਨਪਸੰਦ ਹੈ, ਕਿਉਂਕਿ ਇਹ ਵੀ ਇੱਕ camper van ਗੱਡੀ ਪ੍ਰੋਪਰ ਵਧੀਆ ਤਰੀਕੇ ਨਾਲ ਸਜਾਈ ਜਾ ਸਕਦੀ। ਅਤੇ ਇਸ ਤੋਂ ਵੀ ਨੈਕਸਟ ਲੈਵਲ ਗੱਡੀ ਹੈਗੀ ਟੋਇਟਾ ਦੀ ਹਾਈਲਕਸ, ਕਾਫੀ ਕੋਸਟਲੀ ਹੈ, ਪਰ ਇਹ ਗੱਡੀ ਬਠਿੰਡਾ ਸ਼ੋਅਰੂਮ ਦੇ ਵਿੱਚ ਉਪਲਬਧ ਨਹੀਂ। ਅਤੇ ਇੱਕ ਹੋਰ ਨਵੀਂ ਗੱਲ ਕਿ ਟੋਇਟਾ ਦਾ ਸ਼ੋਅਰੂਮ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਕੋ ਇੱਕ ਬਠਿੰਡੇ ਹੈ। ਅਤੇ ਹੁਣ ਆਪਾਂ ਪੀਂਦੇ ਹਾਂ ਚਾਹ ਅਤੇ ਨਾਲ ਹੀ ਡਿਸਕਸ ਕਰਦੇ ਹਾਂ ਗੱਡੀਆਂ ਬਾਰੇ। ਦੋਸਤੋ, ਇੱਕ ਈਕੋ ਵੈਨ ਆ ਮਰੂਤੀ ਦੀ, ਉਹ ਵੀ ਆਪਾਂ ਦੇਖੀ, ਪਰ ਉਹ ਇਸ ਟਾਈਮ 'ਤੇ ਬਠਿੰਡਾ ਸ਼ੋਅਰੂਮ ਦੇ ਵਿੱਚ ਉਪਲਬਧ ਨਹੀਂ ਸੀ। ਹੋਰ ਵੀ ਜਿਵੇਂ ਟਾਟਾ ਯੋਧਾ ਗੱਡੀ ਆ, ਉਹ ਵੀ ਉਪਲਬਧ ਨਹੀਂ ਸੀ। ਹੋਰ ਵੀ ਬਹੁਤ ਸਾਰੀਆਂ ਗੱਡੀਆਂ ਆਪਾਂ ਧਿਆਨ 'ਚ ਦੇਖ ਰਹੇ ਹਾਂ।
ਅਤੇ ਨਾਲ ਹੀ ਤੁਹਾਨੂੰ ਬਠਿੰਡੇ ਦੀ ਫੇਮਸ ਲੋਕੇਸ਼ਨ, ਜਿੱਥੇ ਬਹੁਤ ਹੀ ਫੇਮਸ ਪਕੌੜੇ ਚਾਹ ਮਿਲਦੀ ਹੈ ਬਠ ਬਠਿੰਡਾ ਮੁਕਤਸਰ ਰੋਡ 'ਤੇ, ਅਤੇ ਉਹ ਵੀ ਆਪਾਂ ਪੀਤੀ ਕਿਉਂਕਿ ਠੰਡ ਦਾ ਟਾਈਮ ਸੀ। ਅਤੇ ਦੋਸਤੋ, ਸਭ ਤੋਂ ਜ਼ਰੂਰੀ ਗੱਲ ਕਿ ਤੁਹਾਡੀ ਸਲਾਹ ਦੀ ਬਹੁਤ ਸਖਤ ਜ਼ਰੂਰਤ ਹੈ ਅਤੇ ਮੈਨੂੰ ਤੁਸੀਂ ਖੁੱਲ੍ਹ ਕੇ ਦੱਸੋ ਕਿ ਆਪਾਂ ਕਿਹੜੀ ਗੱਡੀ ਨੂੰ ਪਹਿਲ ਦੇਈਏ ਅਤੇ ਜਾਂ ਨਵੀਂ ਜਾਂ ਪੁਰਾਣੀ ਕਿਹੜੀ। ਅਤੇ ਜਿਹੜੇ ਮੇਰੇ ਦੋਸਤ ਗੱਡੀਆਂ ਮੋਡੀਫਾਈ ਕਰਦੇ ਆ ਜਾਂ ਜਿਹੜੀਆਂ camper van ਰੈਡੀ ਕਰਦੇ ਆ, ਉਹਨਾਂ ਦੀ ਸਲਾਹ ਦੀ ਵੀ ਜ਼ਰੂਰਤ ਹੈ। ਬਿਲਕੁਲ ਸਰ, ਤੁਹਾਡੀ ਸਲਾਹ ਦੀ ਬਹੁਤ ਜ਼ਰੂਰਤ ਹੈ, ਖੁੱਲ੍ਹ ਕੇ ਮੈਨੂੰ ਸਲਾਹ ਦਿਓ ਤਾਂ ਕਿ ਮੈਂ ਸਹੀ ਕਦਮ ਉਠਾ ਸਕਾਂ। ਅਤੇ ਹੁਣ ਤੁਹਾਨੂੰ ਇੱਕ ਹੋਰ ਲੋਕੇਸ਼ਨ ਦਿਖਾਤੀ ਬਠਿੰਡੇ ਦੀ, ਹਵੇਲੀ ਨਵਾਬ। ਇੱਕ ਪੈਲਸ ਹੈ ਦੋਸਤੋ, ਜਿਹੜਾ ਬਠਿੰਡੇ ਦਾ ਜਮਾਂ ਸਿਰਾ ਹੀ ਹੈ ਬਸ, ਬਹੁਤ ਸ ਘੈਂਟ ਇੱਕ ਕਿਲ੍ਹਾਨੁਮਾ ਇਹ ਪੈਲਸ ਬਣਿਆ। ਇਹਦਾ ਜਿਹੜਾ ਬਲੌਗ ਤਾਂ ਬਹੁਤ ਛੇਤੀ ਤੁਸੀਂ ਇਹਦਾ ਬਲੌਗ ਪੂਰਾ ਵੇਖ ਸਕੋਗੇ, ਫੁੱਲ ਲੋਕੇਸ਼ਨ ਵੇਖ ਸਕੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.